ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਆਖਦੀ ਸੀ ਦਸ਼ਮੇਸ਼ ਜੀ ਨੂੰ, ਮੇਰੇ ਪੋਤਰੇ ਹੋਏ ਜਵਾਨ ਬੇਟਾ, ਅੱਖੀਂ ਵੇਖ ਲਾਂ ਸ਼ਾਦੀ ਪੋਤਿਆਂ ਦੀ, ਮੇਰੇ ਦਿਲ ਦਾ ਹੈ ਅਰਮਾਨ ਬੇਟਾ। ਮਾਤਾ ਆਖਦੀ ਸੀ ਦਸ਼ਮੇਸ਼ ਜੀ ਨੂੰ, ਮੇਰੇ ਪੋਤਰੇ ਹੋਏ ਜਵਾਨ ਬੇਟਾ, ਅੱਖੀਂ ਵੇਖ ਲਾਂ ਸ਼ਾਦੀ ਪੋਤਿਆਂ ਦੀ, ਮੇਰੇ ਦਿਲ ਦਾ ਹੈ ਅਰਮਾਨ ਬੇਟਾ। ਵੇਖ ਲਵਾਂ ਮੈਂ ਮੇਰੇ ਪਰਿਵਾਰ ਉੱਤੋਂ ਖੁਸ਼ੀਆਂ ਹੁੰਦੀਆਂ ਕਿਵੇਂ ਕੁਰਬਾਨ ਬੇਟਾ। ਮੈਨੂੰ ਦੇਣ ਮੁਬਾਰਕਾਂ ਕਿਵੇਂ ਆ ਕੇ ਸੂਰਜ ਚੰਦ ਤਾਰੇ ਅਸਮਾਨ ਬੇਟਾ। ਗਾਉਣ ਘੋੜੀਆਂ ਜੀਤ ਜੁਝਾਰ ਦੀਆਂ, ਰਾਗ ਰਤਨ ਸੁਰਾਂ ਸੁਲਤਾਨ ਬੇਟਾ। ਪਰੀਆਂ ਆਉਣ ਪਰਿਵਾਰ ਸਮੇਤ ਇੱਥੇ, ਦੇਵੇ ਆਪ ਅਸੀਸ ਭਗਵਾਨ ਬੇਟਾ। ਮੇਰੇ ਵਿਹੜੇ ਦੀ ਮਿੱਟੀ ਚੋਂ ਮਹਿਕ ਉੱਠੇ, ਜਾਵੇ ਖਿਲਿਆ ਕੁੱਲ ਜਹਾਨ ਬੇਟਾ। ਮੇਰੇ ਸਾਕ ਸਬੰਧੀਆਂ ਨੱਚਣਾ ਕੀ, ਨੱਚ ਉੱਠੇਗਾ ਕੁੱਲ ਜਹਾਨ ਬੇਟਾ। ਤੁਸੀਂ ਭੇਜਣਾ ਕਿਸੇ ਵਿਚੋਲਿਆਂ ਨੂੰ, ਚੰਗਾ ਲੱਭਣਾ ਕੋਈ ਖਾਨਦਾਨ ਬੇਟਾ। ਚੱਲਣ ਪੀੜ੍ਹੀਆਂ ਮੇਰੀਆਂ ਜੱਗ ਉੱਤੇ, ਰਹੇ ਸਦਾ ਹੀ ਨਾਮ ਨਿਸ਼ਾਨ ਬੇਟਾ। ਲੱਗਣ ਭਾਗ ਪੜਪੋਤਿਆਂ ਪੋਤਿਆਂ ਨੂੰ, ਜੁਗ ਜੁਗ ਤੱਕ ਜੀਵੇ ਸੰਤਾਨ ਬੇਟਾ। ਲੱਗਣ ਭਾਗ ਪੜਪੋਤਿਆਂ ਪੋਤਿਆਂ ਨੂੰ, ਜੁਗ ਜੁਗ ਤੱਕ ਜੀਵੇ ਸੰਤਾਨ ਬੇਟਾ। ਜੁਗ ਜੁਗ ਤੱਕ ਜੀਵੇ ਸੰਤਾਨ ਬੇਟਾ।
ਹੁਣ ਗੁਰੂ ਸਾਹਿਬ ਜੀ ਜਵਾਬ ਦਿੰਦੇ ਹਨ, ਆਪ ਸਰਵਣ ਕਰੋ ਜੀ। ਦੇਖ ਮਾਏ ਮੇਰੀਏ ਰੰਗ ਕਰਤਾਰ ਦੇ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਦੇਖ ਮਾਏ ਮੇਰੀਏ ਰੰਗ ਕਰਤਾਰ ਦੇ, ਦੇਖ ਮਾਏ ਮੇਰੀਏ ਰੰਗ ਕਰਤਾਰ ਦੇ, ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਚੱਲਣਾ ਅਨੰਦਪੁਰ ਸ਼ਹਿਰ ਚੋਂ ਬਰਾਤ ਨੇ, ਗਾਉਣੀਆਂ ਨੇ ਘੋੜੀਆਂ ਹਨੇਰੀ ਕਾਲੀ ਰਾਤ ਨੇ। ਚੱਲਣਾ ਅਨੰਦਪੁਰ ਸ਼ਹਿਰ ਚੋਂ ਬਰਾਤ ਨੇ, ਗਾਉਣੀਆਂ ਨੇ ਘੋੜੀਆਂ ਹਨੇਰੀ ਕਾਲੀ ਰਾਤ ਨੇ। ਖੁੱਲ੍ਹਣੇ ਨੇ ਭਾਗ ਮੇਰੇ ਸਾਰੇ ਪਰਿਵਾਰ ਦੇ, ਖੁੱਲ੍ਹਣੇ ਨੇ ਭਾਗ ਮੇਰੇ ਸਾਰੇ ਪਰਿਵਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਧਰਤੀ ਹੈ ਹੋਰ ਸ਼ਹਿਰ ਤੇ ਜਹਾਨ ਹੋਰ ਹੈ, ਪੁੱਤਰਾਂ ਦੇ ਸਹੁਰਿਆਂ ਦਾ ਖਾਨਦਾਨ ਹੋਰ ਹੈ। ਧਰਤੀ ਹੈ ਹੋਰ ਸ਼ਹਿਰ ਤੇ ਜਹਾਨ ਹੋਰ ਹੈ, ਪੁੱਤਰਾਂ ਦੇ ਸਹੁਰਿਆਂ ਦਾ ਖਾਨਦਾਨ ਹੋਰ ਹੈ। ਹੋਣਗੇ ਸੁਹਾਗ ਅਨੋਖੀ ਜਿਹੀ ਨਾਰ ਦੇ, ਹੋਣਗੇ ਸੁਹਾਗ ਅਨੋਖੀ ਜਿਹੀ ਨਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਸਰਸਾ ਦੇ ਕੰਢੇ ਹੋਣੀ ਮਿਲਣੀ ਅਖੀਰ ਦੀ, ਵੇਖੇਗਾ ਜ਼ਮਾਨਾ ਸਾਰਾ ਖੇਡ ਤਕਦੀਰ ਦੀ। ਸਰਸਾ ਦੇ ਕੰਢੇ ਹੋਣੀ ਮਿਲਣੀ ਅਖੀਰ ਦੀ, ਵੇਖੇਗਾ ਜ਼ਮਾਨਾ ਸਾਰਾ ਖੇਡ ਤਕਦੀਰ ਦੀ। ਪੈਣਗੇ ਵਿਛੋੜੇ ਮਾਏ ਆਂਦਰਾਂ ਦੇ ਪਿਆਰ ਦੇ, ਪੈਣਗੇ ਵਿਛੋੜੇ ਮਾਏ ਆਂਦਰਾਂ ਦੇ ਪਿਆਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਹੋਵੇਗਾ ਉਤਾਰਾ ਵਿੱਚ ਗੜ੍ਹੀ ਚਮਕੌਰ ਦੇ। ਹੋਵੇਗਾ ਉਤਾਰਾ ਵਿੱਚ ਗੜ੍ਹੀ ਚਮਕੌਰ ਦੇ। ਹੋਣਗੇ ਆਨੰਦ ਉੱਥੇ ਵੱਖਰੇ ਹੀ ਤੌਰ ਦੇ। ਹੋਣਗੇ ਆਨੰਦ ਉੱਥੇ ਵੱਖਰੇ ਹੀ ਤੌਰ ਦੇ। ਮੌਤ ਨੂੰ ਵਿਆਹ ਕੇ ਜਾਣਾ ਦੇਸ਼ ਨਿਰੰਕਾਰ ਦੇ। ਮੌਤ ਨੂੰ ਵਿਆਹ ਕੇ ਜਾਣਾ ਦੇਸ਼ ਨਿਰੰਕਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਦੇਖ ਮਾਏ ਮੇਰੀਏ ਰੰਗ ਕਰਤਾਰ ਦੇ। ਦੇਖ ਮਾਏ ਮੇਰੀਏ ਰੰਗ ਕਰਤਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ। ਲਿਖੇ ਨੇ ਸੰਜੋਗ ਕਿਵੇਂ ਅਜੀਤ ਤੇ ਜੁਝਾਰ ਦੇ।
ਬੋਲੇ ਸੋ ਨਿਹਾਲ।
ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।